ਸੰਗਰੂਰ ਦੇ ਵਿੱਚ ਸ਼ਹੀਦ ਫੌਜੀ ਦੀ ਲਾਸ਼ ਨੂੰ ਰੱਖਣ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਫਰਿੱਜ ਦਾ ਮਾਮਲਾ ਪੱਕ ਚੁੱਕਿਆ ਹੈ। ਦੱਸ ਦਈਏ ਕਿ ਸ਼ਹੀਦ ਫੌਜੀ ਦੇ ਪਰਿਵਾਰ ਨੇ ਇਲਜ਼ਾਮ ਲਗਾਏ ਨੇ। ਐਸਐਮਓ ਦਾ ਕਹਿਣਾ ਹੈ ਕਿ ਫਰਿੱਜ ਥੋੜੇ ਨੇ। ਤਾਂ ਇਸੇ ਦਰਮਿਆਨ ਮੌਕੇ ਤੇ ਜਿੱਥੇ ਐਸਐਮਓ ਦੇ ਸਾਹਮਣੇ ਹੀ ਚੱਲਦੇ ਕੈਮਰੇ ਅੱਗੇ ਸ਼ਿਕਾਇਤਕਰਤਾ ਨੇ ਐਸਐਮਓ ਦੇ ਦਾਅਵੇ ਨੂੰ ਨਕਾਰਿਆ ਕਿ ਸ਼ਹੀਦ ਫੌਜੀ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਐਸਐਮਓ ਨੇ ਕਿਹਾ ਕਿ ਤੁਸੀਂ ਸੁਨਾਮ ਤੇ ਭਵਾਨੀਗੜ੍ਹ ਦੇ ਹਸਪਤਾਲਾਂ ਦੇ ਵਿੱਚ ਜਾ ਕੇ ਕੋਸ਼ਿਸ਼ ਕਰੋ। ਐਸਐਮਓ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਸਿਰਫ ਛੇ ਫਰਿੱਜ ਨੇ, ਤਾਂ ਅਗਰ ਮੌਕੇ ਤੇ ਕੋਈ ਵਿਹਲਾ ਹੋਵੇਗਾ ਤਾਂ ਫਿਰ ਅਸੀਂ ਦੇ ਸਕਦੇ ਹਾਂ, ਪਰ ਅਸੀਂ ਫਰਿੱਜ ਦੇਣ ਤੋਂ ਮਨਾ ਨਹੀਂ ਕੀਤਾ। ਸੰਗਰੂਰ ਦੇ ਪਿੰਡ ਨਮੋਲ ਦੇ ਨੌਜਵਾਨ ਫੌਜੀ ਰਿੰਕੂ ਸਿੰਘ ਦੀ ਲਾਸ਼ ਜਿਹੜੀ ਹੈ ਉਹ ਕੱਲ ਹੀ ਸਿੱਕਮ ਦੇ ਹਾਦਸੇ ਤੋਂ ਬਾਅਦ ਪਿੰਡ ਪਹੁੰਚਦੀ ਹੈ। ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ ਤੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕੀਤਾ ਜਾਣਾ। ਤੇ ਉੱਥੇ ਹੀ ਦੱਸ ਦਈਏ ਕਿ ਜਿੱਥੇ ਸਿੱਕਮ ਦੇ ਵਿੱਚ ਸ਼ਹੀਦ ਹੋਏ ਇਸ ਜਵਾਨ ਦੀ ਮ੍ਰਿਤਕ ਦੇਹ ਕੱਲ ਪਿੰਡ ਪਹੁੰਚਣੀ ਹੈ ਤੇ ਕੱਲ ਹੀ ਸੰਸਕਾਰ ਹੋਣਾ ਹੈ, ਪਰ ਇਸ ਤੋਂ ਪਹਿਲਾਂ ਪਰਿਵਾਰ ਨੇ ਸਰਕਾਰੀ ਹਸਪਤਾਲ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ।
ਅਰੇਂਜਮੈਂਟ ਕਰਾਂਗੇ। ਤੁਸੀਂ ਕਿਹਾ ਵੀ ਤੁਸੀਂ ਪਤਾ ਕਰ ਲਿਓ।
ਪਤਾ ਤਾਂ ਇਹ ਕਰ ਲਿਓ ਵੀ ਖਾਲੀ ਹੈ ਕਿ ਨਹੀਂ ਮੌਕੇ ਤੇ।
ਹਾਂਜੀ, ਸਾਨੂੰ ਕਿਹਾ ਗਾ।
ਹਾਂ, ਅਸੀਂ ਜਦੋਂ ਨਾ ਹੋਇਆ ਉਰੇ।
ਫਿਰ ਅਸੀਂ ਪਤਾ ਕਰਨ ਜਾ ਰਹੇ ਸੀ। ਹਾਂ, ਉਹੀ ਗੱਲ ਹੈ, ਆਪਣੇ ਆਪ ਹੀ ਜਾ ਰਹੇ ਸੀ।
ਹੂੰ ਤੇ ਤੁਸੀਂ ਤਾਂ ਆਪਣੇ ਆਪ ਪਤਾ ਕਰਨ ਜਾ ਰਹੇ ਹੋ ਨਾ। ਤੁਹਾਨੂੰ ਕੀ ਤੁਹਾਨੂੰ ਤੁਹਾਨੂੰ ਕੀ ਕਿਹਾ ਸੀ ਸਰ ਇਹਨਾਂ ਨੇ?
ਨਹੀਂ, ਹੁਣ ਥੋੜ੍ਹੀ ਸਰ।
ਤੁਹਾਨੂੰ ਕੀ ਕਿਹਾ ਸੀ ਤੁਸੀਂ?
ਨਹੀਂ, ਸਾਨੂੰ ਤਾਂ ਇਹ ਕਿਹਾ ਜੀ ਵੀ ਜਦੋਂ ਉਹ ਭਵਾਨੀਗੜ੍ਹ ਆ ਗਏ, ਭਵਾਨੀਗੜ੍ਹ ਤੋਂ ਉਦੋਂ ਸਾਨੂੰ ਤੁਸੀਂ ਦੱਸ ਦਿਓ, ਜੇ ਉਰੇ ਵਿਹਲਾ ਹੋਊਗਾ ਤਾਂ ਅਸੀਂ ਉਰੇ ਉਹ ਕਰ ਲਾਂਗੇ, ਜੇ ਨਾ ਵਿਹਲਾ ਹੋਇਆ ਜੇ
ਹੂੰ। ਜੇ ਨਾ ਵਿਹਲਾ ਹੋਇਆ ਫਿਰ?
ਇਹ ਤਾਂ ਗੱਲ ਹੋਈ ਨਹੀਂ ਕੋਈ।
ਰਾਮਬਾਗ ਜਾਂ ਵੀ ਤੁਸੀਂ ਪਤਾ ਕਰ ਲਿਓ।
ਹੋਰ ਪਤਾ ਕਰ ਲਓ।
ਹਾਂਜੀ, ਅਸੀਂ ਇਹ ਨਹੀਂ ਕਿਹਾ ਵੀ ਅਸੀਂ ਪ੍ਰਬੰਧ ਕਰਦੇ।
ਪ੍ਰਬੰਧ ਸਰ, ਜਦੋਂ ਇਹੀ ਮੈਂ ਇਹਨੂੰ ਕਿਹਾ ਸੀ ਵੀ ਬੋਦਰੇਸ਼ਨ ਨਾ ਹੋਵੇ ਕੋਈ, ਅਸੀਂ ਜੇ ਇੱਥੇ ਖਾਲੀ ਹੋਇਆ ਤਾਂ ਉਹਦੀ ਰੱਖਿਆ ਜਾਊਗਾ, ਨਹੀਂ ਇਹ ਇਹ ਮਤਲਬ ਇਹਨਾਂ ਨੂੰ ਇਹੀ ਵੀ ਬੋਡੀ ਪਹਿਲਾਂ ਇੱਥੇ ਆਵੇ ਫਿਰ ਕਿਤੇ ਹੋਰ, ਅਸੀਂ ਉਸ ਦੇ ਹਿਸਾਬ ਨਾਲ ਹੀ ਉਹਨਾਂ ਸੁਨਾਮ ਵਾਲਿਆਂ ਨੂੰ ਕਹਿ ਦਾਂਗੇ ਵੀ ਉੱਧਰ ਭਵਾਨੀਗੜ੍ਹ ਤੋਂ ਡਾਇਵਰਟ ਹੋ ਜਾਊਗੀ ਜਾਂ ਧੂਰੀ ਚਲੀ ਜਾਊਗੀ, ਵੀ ਇਹ ਇੱਥੇ ਆਵੇ, ਇੱਥੇ ਲਾਓ ਹੁਣ, ਫਿਰ ਅਸੀਂ ਉਹਨੂੰ ਉੱਥੇ ਭੇਜੀਏ, ਉਹਦਾ ਕੋਈ ਉਹ ਨਹੀਂ ਨਾ ਬਣਦਾ।
ਠੀਕ ਹੈ। ਠੀਕ। ਠੀਕ।
ਬੋਡੀ ਹਜੇ ਕੱਲ੍ਹ ਸ਼ਾਮ ਤੱਕ ਆਉਣੀ ਇਹਨਾਂ ਦੀ, ਠੀਕ ਹੈ ਨਾ?
ਠੀਕ।
ਅੱਜ ਤਾਂ ਹੈ ਹੀ ਨਹੀਂ ਬੋਡੀ। ਜੇ ਹੁਣ ਹੋਵੇ ਆਪਾਂ ਹੁਣ ਰਿਜੈਕਟ ਕਰੀਏ ਫਿਰ ਹੀ ਮੰਨਿਆ ਗੱਲ।
ਠੀਕ।
ਇੱਦਾਂ ਦੀ ਕੋਈ ਇੱਦਾਂ ਦੀ ਸਿਚੁਏਸ਼ਨ ਆਉਣੀ ਵੀ ਨਹੀਂ ਵੈਸੇ ਤਾਂ।
ਠੀਕ।
ਹਾਂਜੀ।
Okay sir.
ਵੀਰ ਜੀ, ਕੀ ਨਾਮ ਆ ਜੀ, ਕਿੱਥੋਂ ਆਏ ਹੋ, ਕਿਹੜਾ ਪਿੰਡ ਆ?
ਮੇਰਾ ਨਾਂ ਜਗਸੀਰ ਆ ਜੀ, ਨਮੋਲ ਤੋਂ ਆਏ ਜੀ ਅਸੀਂ।
ਅੱਛਾ ਜੀ, ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਸੀ ਜੀ, ਸਾਡਾ ਬੱਚਾ ਕੱਲ੍ਹ ਆਰਮੀ ਦੇ ਵਿੱਚ ਐਕਸਪਾਇਰ ਹੋ ਗਿਆ ਅਤੇ ਉਹਦੀ ਡੈੱਡ ਬੋਡੀ ਆਉਣੀ ਹੈ ਕੱਲ੍ਹ ਸ਼ਾਮ ਤੱਕ।
ਠੀਕ ਹੈ।
ਅਤੇ ਇਹ ਮੁੰਡਾ ਵੀ ਆਰਮੀ ਦੇ ਵਿੱਚ ਆ, ਉਹਨਾਂ ਦਾ ਭਰਾ। ਇਹਨਾਂ ਨਾਲ ਇਹਨਾਂ ਦੀ ਅਫਸਰ ਦੇ ਨਾਲ ਗੱਲ ਹੋਈ ਆ, ਆਰਮੀ ਦੇ ਅਫਸਰ ਦੇ ਨਾਲ।
ਠੀਕ ਹੈ।
ਉਹ ਕਹਿੰਦੇ ਵੀ ਕੱਲ੍ਹ ਨੂੰ ਲੇਟ ਹੋ ਸਕਦੇ ਵੀ ਤੁਸੀਂ ਹੋਸਪਿਟਲ ਦੇ ਵਿੱਚ ਫਰੀਜ਼ਰ ਦਾ ਪ੍ਰਬੰਧ ਰੱਖੋ, ਉਹਦੇ ਲਈ ਤੁਸੀਂ ਸਿਵਲ ਹੋਸਪਿਟਲ ਜਾਓ।
ਠੀਕ ਹੈ।
ਅਤੇ ਅਸੀਂ ਉਹਦੇ ਫਰੀਜ਼ਰ ਵਾਸਤੇ ਐਸ ਐਮ ਓ ਸਾਹਿਬ ਨੂੰ ਮਿਲਣ ਆਏ ਸੀਗੇ ਅਤੇ ਵੀ ਸਾਨੂੰ ਫਰੀਜ਼ਰ ਚਾਹੀਦਾ ਗਾ ਕੱਲ੍ਹ ਨੂੰ।
ਹੂੰ।
ਉਹ ਕਹਿੰਦੇ ਵੀ ਸਾਡੇ ਕੋਲ ਪੰਜ ਨੇਗੇ ਫਿਲਹਾਲ, ਚਾਰ ਚੱਲਦੇ ਨੇ, ਮੌਕੇ 'ਤੇ ਵਿਹਲਾ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ।
ਅੱਛਾ ਜੀ।
ਅਸੀਂ ਆਖਿਆ ਜੀ ਵੀ ਸਾਨੂੰ ਪਹਿਲਾਂ ਕਲੀਅਰ ਕਰ ਦਿਓ, ਅਤੇ ਉਹ ਕਹਿੰਦੇ ਵੀ ਪਹਿਲਾਂ ਤਾਂ ਨਹੀਂ ਹੋ ਸਕਦਾ ਕਲੀਅਰ, ਵੀ ਪਹਿਲਾਂ ਜੇ ਕੋਈ ਹੋਰ ਆ ਗਿਆ ਫਿਰ ਅਸੀਂ ਉਹਨੂੰ ਕੀ ਕਹਾਂਗੇ।
ਜਦੋਂ ਉਹ ਕਹਿੰਦੇ ਭਵਾਨੀਗੜ੍ਹ ਆ ਗਏ ਤੁਸੀਂ ਉਦੋਂ ਉਹ ਕਰ ਦਿਓ।
ਬਾਈ ਜੀ, ਕਿਵੇਂ ਦੇਖਦੇ ਹੋ ਇਸ ਤਰੀਕੇ ਦੀ ਮਨਾਹੀ ਕਰਨੀ ਇੱਕ
ਨਹੀਂ ਤਾਂ ਲੱਗਦਾ ਨਹੀਂ ਕਿ
ਸਾਨੂੰ ਤਾਂ ਜੀ ਠੀਕ ਨਹੀਂ ਲੱਗਿਆ ਇਹਨਾਂ ਦਾ ਵਿਵਹਾਰ ਵੀ।
ਆਰਮੀ ਵਾਲਾ?
ਇੱਕ ਸ਼ਹੀਦ ਪਰਿਵਾਰ ਆ ਲਾ ਲਓ, ਉਹਨਾਂ ਦਾ ਭਰਾ ਹੈਗਾ, ਉਹ ਦੇਸ਼ ਦੀ ਖਾਤਰ ਕਹਿੰਦੇ ਨੇ ਵੀ ਸਰਕਾਰਾਂ ਉਹਨਾਂ ਵਾਸਤੇ ਸਾਰਾ ਸਿਸਟਮ ਤਾਣਾ ਬਾਣਾ ਲੱਗਿਆ ਹੋਇਆ।
ਹੂੰ।
ਇੱਕ ਪਾਸੇ ਇੱਕ ਫਰੀਜ਼ਰ ਨਹੀਂ ਮਤਲਬ ਦੇ ਕਿਹਾ ਸੀ ਉਹਨਾਂ ਨੂੰ ਵੀ ਜੇ ਸਾਨੂੰ ਘੱਟੋ ਘੱਟ ਤੁਸੀਂ ਦੋ ਘੰਟੇ ਪਹਿਲਾਂ ਸਾਨੂੰ ਕਲੀਅਰ ਤਾਂ ਕਰ ਦਿਓ ਨਾ, ਸਾਨੂੰ ਵੀ ਅਸੀਂ ਕੀ ਕਹਾਂਗੇ ਉਹਨਾਂ ਨੂੰ ਵੀ ਮੌਕੇ 'ਤੇ।
ਇਹ ਗੱਲ ਤੁਸੀਂ ਰੱਖੀ ਸੀ ਉਹਨਾਂ ਕੋਲ ਇੱਕ ਆਰਮੀ ਮੈਨ ਦੀ ਡੈਥ ਹੋਈ? ਹੂੰ। ਹੂੰ। ਹੂੰ।
ਪ੍ਰਾਈਵੇਟ ਵੀ ਤਾਂ ਲੈ ਕੇ ਦੇ ਸਕਦੇ ਸੀ ਕਿਤੋਂ, ਇੰਤਜ਼ਾਮ ਕਰ ਸਕਦੇ ਸੀ।
ਹਾਂਜੀ, ਇੰਤਜ਼ਾਮ ਵੀ ਕਰ ਸਕਦੇ ਨੇ। ਬਾਕੀ ਕਹਿੰਦੇ ਰਹੇ ਵੀ ਮਿਲ ਵੀ ਜਾਊਗਾ, ਅਸੀਂ ਆਖਿਆ ਕਲੀਅਰ ਕਰੋ ਸਾਨੂੰ, ਕਲੀਅਰ ਤੋਂ ਬਿਨਾਂ ਅਸੀਂ ਆਰਮੀ ਨੂੰ ਕੀ ਕਹਾਂਗੇ।
ਹੂੰ। ਤੁਸੀਂ ਤਾਂ ਉਹਨਾਂ ਨੂੰ ਦੱਸਿਆ ਸੀਗਾ ਵੀ ਐਦਾਂ ਕਰਕੇ ਸ਼ਹੀਦ ਹੋਇਆ ਗਿਆ ਆਰਮੀ ਦੇ ਵਿੱਚ?
ਹਾਂਜੀ, ਬਿਲਕੁਲ ਦੱਸਿਆ ਜੀ।
ਹੂੰ। ਤਾਂ ਫਿਰ ਹੁਣ ਤੁਸੀਂ ਕੀ ਪ੍ਰਬੰਧ ਕਰ ਰਹੇ ਹੋਗੇ?
ਅਸੀਂ ਦੇਖਦੇ ਹਾਂ ਜੀ, ਨਹੀਂ ਫਿਰ ਸੁਨਾਮ ਜਾ ਰਹੇ ਸੀਗੇ ਵੀ ਚਲੋ ਸੁਨਾਮ ਹਸਪੀਟਲ 'ਚ ਪਤਾ ਕਰਦੇ ਹਾਂ।
ਹੂੰ।
ਕਿਤੇ ਪ੍ਰਾਈਵੇਟ ਪਤਾ ਕਰ ਰਹੇ ਹੋ ਤੁਸੀਂ?
ਪ੍ਰਾਈਵੇਟ ਤਾਂ ਸਾਡਾ ਇਹ ਸੀ ਵੀ ਚਲੋ ਸਰਕਾਰੀ ਆ ਹੈ ਨਾ ਜੀ, ਸਰਕਾਰੀ ਦੇ ਵਿੱਚ ਹੀ ਹੋਣਾ ਚਾਹੀਦਾ, ਕਿਉਂਕਿ ਮੁਲਾਜ਼ਮ ਵੀ ਸਰਕਾਰੀ ਸੀਗਾ, ਘੱਟੋ ਘੱਟ ਉਹਦਾ ਅਰੇਂਜਮੈਂਟ ਤਾਂ ਸਰਕਾਰ ਨੂੰ ਕਰਨਾ ਹੀ ਚਾਹੀਦਾ।
ਹੂੰ। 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 ਹੂੰ।
ਇਹ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਜੀ, ਜਦੋਂ ਇੱਕ ਆਰਮੀ ਦੇ ਬੰਦੇ ਵਾਸਤੇ ਨਹੀਂ ਫਰੀਜ਼ਰ ਮਿਲ ਸਕਦਾ, ਆਮ ਬੰਦੇ ਲਈ ਕੀ ਹੋਊਗਾ।
ਹੂੰ। ਹੂੰ।
ਤੂੰ ਕਰੀ।
ਡਾਕਟਰ ਸਾਹਿਬ, ਇੱਕ ਫੈਮਿਲੀ ਦੇ ਵੱਲੋਂ ਕੰਪਲੇਂਟ ਆਈ ਹੈ, ਸ਼ਹੀਦ ਫੌਜੀ ਦਾ ਅ, ਜਿਹੜਾ ਪਰਿਵਾਰ ਆਇਆ ਸੀ, ਉਹ ਕਹਿ ਰਹੇ ਕਿ ਸਾਨੂੰ ਫਰਿੱਜ ਨਹੀਂ ਅਵੇਲੇਬਲ ਹੋ ਰਿਹਾ ਇੱਥੇ। ਕੀ ਗੱਲਬਾਤ ਹੋਈ ਹੈ ਜੀ?
ਨਹੀਂ, ਫਰਿੱਜ ਸਾਡੇ ਕੋਲ ਛੇ ਨੇ ਜੀ ਮੋਰਚਰੀ 'ਚ, ਠੀਕ ਹੈ। ਅੱਜ ਪੰਜ ਪੋਸਟਮਾਰਟਮ ਹੋ ਗਏ ਨੇ, ਪੰਜਵਾਂ ਹੁਣ ਹੋ ਰਿਹਾ। ਜਦੋਂ ਇਹ ਮੇਰੇ ਕੋਲ ਫੈਮਿਲੀ ਆ ਕੇ ਗਈ ਹੈ ਵੀ ਸਾਡੀ ਬੋਡੀ ਕੱਲ੍ਹ ਨੂੰ ਆਉਣੀ ਹੈ ਸ਼ਾਮ ਤੱਕ, ਵੀ ਸਾਡੀ ਕੱਲ੍ਹ ਨੂੰ ਫਰਿੱਜ 'ਚ ਰਖਾ ਲਿਓ ਬੋਡੀ।
ਹੂੰ।
ਇਹਨਾਂ ਨੂੰ ਮੈਂ ਕਿਹਾ ਵੀ ਫਰਿੱਜ ਖਾਲੀ ਹੋਇਆ, ਅਵੇਲੇਬਲ ਹੋਇਆ, ਤੁਹਾਨੂੰ ਜ਼ਰੂਰ ਮਿਲੂਗਾ ਜੀ।
ਹੂੰ।
ਸੋ ਐਮਰਜੈਂਸੀ 'ਚ ਸਾਡੇ ਈ ਐਮ ਓ ਹੁੰਦੇ ਰਾਊਂਡ ਦਾ ਕਲੋਕ, ਉਹਨੂੰ ਆ ਕੇ ਤੁਸੀਂ ਦੱਸਣਾ ਵੀ ਸਾਡੀ ਬੋਡੀ ਆ ਗਈ, ਰਖਵਾ ਲੂਗਾ ਫਰਿੱਜ।
ਹੂੰ।
ਰਾਤ ਨੂੰ ਆਵੇ, ਅੱਧੀ ਰਾਤ ਨੂੰ ਆਵੇ, ਜਦੋਂ ਮਰਜ਼ੀ ਆਵੇ।
ਸਰ ਜੀ, ਬਾਈ ਚਾਂਸ ਨਾ ਮਤਲਬ ਕਿ ਕਿਉਂਕਿ ਕੁਦਰਤੀ ਕੋਈ ਉਸ ਸਮੇਂ ਜਦੋਂ ਡੈੱਡ ਬੋਡੀ ਆਉਣੀ ਹੋਵੇ, ਨਾ ਵਿਹਲਾ ਹੋਵੇ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਹੋ ਜਾ, ਫਿਰ ਉਸ ਤੋਂ ਬਾਅਦ?
ਫਿਰ ਉਸ ਵੇਲੇ ਸਾਡੇ ਕੋਲ ਧੂਰੀ ਜਾਂ ਸੁਨਾਮ, ਉਹ 'ਚ ਸਰਕਾਰੀ 'ਚ ਹੈਗੇ ਨੇ, ਜਾਂ ਫਿਰ ਰਾਮਬਾਗ 'ਚ ਵੀ ਅਸੀਂ ਰਖਵਾ ਸਕਦੇ ਹਾਂ।
ਹੂੰ। ਹੂੰ।
ਹੂੰ।
ਜਦੋਂ ਸਾਡੇ ਕੋਲੇ ਵੱਧ ਜਾਂਦੀਆਂ ਨੇ ਬੋਡੀਆਂ, ਅਸੀਂ ਉੱਥੇ ਰਖ ਰਾਮਬਾਗ 'ਚ ਰਖਵਾਉਂਦੇ ਹਾਂ ਜੀ।
ਸਰ, ਕਿਵੇਂ ਦੇਖਦੇ ਹੋ, ਇੱਕ ਫੌਜੀ ਸ਼ਹੀਦ ਹੋਇਆ, ਸਰਕਾਰੀ ਸਨਮਾਨਾਂ ਦੇ ਨਾਲ ਕਿਤੇ ਨਾ ਕਿਤੇ ਸਾਰਾ ਕੁਝ ਹੋਊਗਾ, ਤੇ ਉੱਥੇ ਆਪਾਂ ਕਹਿ ਰਹੇ ਹਾਂ ਕਿ ਫੋਰਮੈਲਿਟੀ ਤੁਹਾਨੂੰ ਅੱਧਾ ਘੰਟਾ ਪਹਿਲਾਂ ਆ ਕੇ ਦੱਸਣਾ ਪਏਗਾ, ਫੋਰਮੈਲਿਟੀ ਕਰਨੀ ਪਏਗੀ, ਫੋਰਮ ਭਰਨਾ।
ਬਿਲਕੁਲ ਸਹੀ ਹੈ, ਉਹਦੇ ਲਈ ਅਸੀਂ ਬੁੱਕ ਫੋਰਮੈਲਿਟੀ ਕੋਈ ਨਹੀਂ ਹੈਗੀ ਇਹਦੀ।
ਉਹਨਾਂ ਨੇ ਕਿਹਾ ਕਿ ਐਪਲੀਕੇਸ਼ਨ ਕਿਹਾ ਗਿਆ ਸਾਨੂੰ ਕਿ ਲਿਖ ਕੇ ਦੇਣੀ ਪਵੇਗੀ।
ਐਪਲੀਕੇਸ਼ਨ ਤਾਂ ਲਿਖਾਂਗੇ ਨਾ ਜਿਵੇਂ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ, ਅਸੀਂ ਬੋਡੀ ਰੱਖਣੀ ਹੈ, ਅਸੀਂ ਸੰਸਕਾਰ ਕੱਲ੍ਹ ਨੂੰ ਕਰਾਂਗੇ ਜਾਂ ਦੋ ਦਿਨਾਂ ਨੂੰ ਕਰਾਂਗੇ ਜੇ ਰਿਸ਼ਤੇਦਾਰ ਆ ਰਹੇ ਨੇ, ਵੀ ਅਸੀਂ ਸਿਰਫ ਬੋਡੀ ਰੱਖਣੀ, ਉਹ ਤਾਂ ਆਪਾਂ ਨੂੰ ਕਰਨਾ ਪਊ।
ਹੂੰ। ਹੂੰ। ਉਹ ਮੌਕੇ ਦੀ ਮੌਕੇ ਲਿਖ ਕੇ ਦੇਣਾ ਪਊਗਾ।
ਹਾਂਜੀ ਹਾਂਜੀ, ਉਹ ਈ ਐਮ ਓ ਕੋਲੇ ਪਾਵਰਾਂ ਨੇ, ਉਹ ਅਲਾਓ ਅਲਾਓ ਕਰ ਦਿੰਦਾ ਨਾਲ ਦੀ ਨਾਲ, ਜਦੋਂ ਮਰਜ਼ੀ ਆਵੇ ਜੀ, ਚੌਵੀ ਘੰਟੇ 'ਚ।
ਜੇਕਰ ਰਾਤ ਨੂੰ ਦੋ ਵਜੇ ਜਾਂ ਤਿੰਨ ਵਜੇ? ਹੂੰ। ਜੇਕਰ ਉਸ ਟਾਈਮ ਨਾ ਤੁਹਾਡੇ ਕੋਲ ਫਰਿੱਜ ਨਾ ਹੋਏ ਤਾਂ?
ਫਿਰ ਅਸੀਂ ਧੂਰੀ ਜਾਂ ਸੁਨਾਮ ਭੇਜ ਦਿਆਂਗੇ ਜਾਂ ਰਾਮਬਾਗ 'ਚ ਵੀ ਰਖਵਾ ਸਕਦੇ ਹਾਂ।
ਸਰ, ਇਹ ਪਰਿਵਾਰ ਨੂੰ ਦੱਸਿਆ ਗਿਆ ਸੀ ਪਹਿਲਾਂ
ਹੂੰ।
ਬਿਲਕੁਲ ਬਿਲਕੁਲ ਦੱਸਿਆ, ਦੱਸ ਪੁੱਛੋ।
ਉਸ ਸਮੇਂ ਵੀ ਤੁਹਾਡਾ ਅਵੇਲੇਬਲ ਕਰਵਾ ਦਾਂਗੇ?
ਹਾਂਜੀ ਹਾਂਜੀ।
ਨਹੀਂ, ਉਹ ਤਾਂ ਕਹਿੰਦੇ ਸਰ ਖੁਦ ਕਹਿ ਰਹੇ ਨੇ ਕਿ ਸਾਨੂੰ ਸੁਨਾਮ ਭੇਜਿਆ, ਅਸੀਂ ਆਪਣੇ ਆਪ ਸੁਨਾਮ ਜਾ ਰਹੇ ਹਾਂ ਸਾਨੂੰ।
ਜਦੋਂ ਬੋਡੀ ਆਊਗੀ, ਮੈਂ ਇਹਨਾਂ ਨੂੰ ਕਿਹਾ ਜੇ ਨਾ ਖਾਲੀ ਹੋਇਆ ਫਿਰ ਅਸੀਂ ਸੁਨਾਮ ਜਾਂ ਧੂਰੀ ਵੀ ਰਖਵਾ ਸਕਦੇ ਹਾਂ ਜਾਂ ਰਾਮਬਾਗ 'ਚ ਵੀ ਰਖਵਾ।
ਹੂੰ।
ਇਹ ਕਹਿੰਦੇ ਸਾਡੇ ਕੋਲ ਆਪਣਾ ਫਰਿੱਜ ਵੀ ਹੈਗਾ। ਮੈਂ ਫਿਰ ਕੋਈ ਰੌਲਾ ਨਹੀਂ ਹੈਗਾ ਅਸੀਂ ਉਹ।
ਉਹ ਕਹਿੰਦੇ ਬਾਕਸ ਦੇ ਵਿੱਚ ਜੇਕਰ ਬੋਡੀ ਆਊ ਤਾਂ ਬਾਕਸ ਦੇ ਵਿੱਚ ਉਹ ਨਹੀਂ ਟਿਕਦਾ ਫਰਿੱਜ ਦੇ ਵਿੱਚ।
ਨਹੀਂ ਸਰ, ਉਹ ਤਾਂ ਫਿਰ ਅਸੀਂ ਇੰਤਜ਼ਾਮ ਕੋਈ ਨਾ ਕੋਈ ਕਰਾਂਗੇ ਹੀ ਨਾ ਜੀ।
ਹੂੰ।
ਉਹ ਤਾਂ ਅਸੀਂ ਸ਼ਹੀਦ ਆ ਤਾਂ ਕੁਛ ਨਾ ਕੁਛ ਤਾਂ ਕਰਾਂਗੇ।
ਹੂੰ। ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਊ?
ਅੱਜ ਦੀ ਹੁਣ ਕੱਲ੍ਹ ਨੂੰ ਆਉਣੀ ਹੈ ਬੋਡੀ।
ਹਾਂ, ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਊ? ਤੁਸੀਂ ਤਾਂ ਪਹਿਲਾਂ ਕਹਿ ਰਹੇ ਸੀ ਆਫ the record.
fridge ਅਸੀਂ ਕੋਈ ਨਾ ਕੋਈ, ਜਿਵੇਂ ਦੇਖੋ ਸਰ, ਫਰਿੱਜ ਖਾਲੀ ਹੋਇਆ ਤਾਂ ਕੋਈ ਰੌਲਾ ਹੀ ਨਹੀਂ।
ਹੂੰ।
ਫਰਿੱਜ ਨਾ ਖਾਲੀ ਹੋਇਆ ਤਾਂ ਅਸੀਂ ਕੋਈ ਇੰਤਜ਼ਾਮ ਕਰਾਂਗੇ, ਚਾਹੇ ਸੁਨਾਮ ਰਖਵਾਈਏ, ਚਾਹੇ ਧੂਰੀ ਰਖਵਾਈਏ।